ਅੱਜ ਜਿਹੜੀ ਕਾਰਵਾਈ ਇੱਥੇ ਰੋੜੀਕੋਟ ਮਹੱਲੇ ਪਟਿਆਲੇ ਵਿੱਚ ਕੀਤੀ ਗਈ ਹੈ ਇਹਦੇ ਵਿੱਚ ਰਿੰਕੀ ਨਾਮ ਦੀ ਲੇਡੀ ਹੈ ਜਿਹਦਾ ਘਰ ਇਲੈਗਲ ਕੰਸਟਰਕਸ਼ਨ ਸੀ ਉਹਦੇ ਡੈਮੋਲੀਸ਼ਨ ਦੇ ਆਰਡਰ ਸੀ ਸਾਡੇ ਕੋਲ ਜਿਹੜੀ ਇਨਫੋਰਸ ਸੀ ਕਿ ਇੱਥੇ ਲਾਅ ਐਂਡ ਆਰਡਰ ਇਸ਼ੂ ਕਰੀਏ ਟੂ ਸੋਟਾ ਜਿਹਦੇ ਕਰਕੇ ਹੈਵੀ ਪੁਲਿਸ ਡਿਪਲੋਇਮੈਂਟ ਕੀਤੀ ਗਈ ਹੈ ਤੇ ਡੈਮੋਲੀਸ਼ਨ ਦਾ ਪ੍ਰੋਸੈਸ ਚੱਲ ਰਿਹਾ ਹੈ ਇਹਦੇ ਤੇ 10 ਪਰਚੇ ਐਂਡੀਪੀਐਸ ਦੇ ਸੀਗੇ ਪਿਛਲੇ 10 ਸਾਲਾਂ ਦੇ ਵਿੱਚ ਜਿਹੜੇ ਕਿ ਅੰਡਰ ਟ੍ਰਾਇਲ ਨੇ ਕੋਰਟ ਵਿੱਚ ਉਹਨਾਂ ਦਾ ਕੇਸ ਚੱਲ ਰਿਹਾ ਤਾਂ ਸੋ ਬੜਾ ਕਲੀਅਰ ਮੈਸੇਜ ਹੈ ਕਿ ਨਸ਼ਾ ਤਸਕਰਾਂ ਨੂੰ ਜਿਹੜਾ ਵੀ ਕੋਈ ਨਸ਼ਾ ਤਸਕਰੀ ਦੇ ਕੰਮ 'ਚ ਪਊਗਾ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ ਕਿ ਜਿਹੜੀ ਵੀ ਇਲੈਗਲ ਕੰਸਟਰਕਸ਼ਨ ਹੋਊਗੀ ਉਹਦੇ ਖਿਲਾਫ ਡਿਮੋਲੀਸ਼ਨ ਦੇ ਜਿਹੜੇ ਵੀ ਆਰਡਰਸ ਹੋਣਗੇ ਉਹਨਾਂ ਨੂੰ ਫੁੱਲ ਫੋਰਸ ਦੇ ਨਾਲ ਇੰਪਲੀਮੈਂਟ ਕੀਤਾ ਜਾਏਗਾ ਇਹ ਸਾਡੇ ਬਹੁਤ ਨੋਟੋਰੀਅਸ ਇੱਕ ਡਰੱਗਸ ਸਮੱਗਲਰ ਹੈ ਜਿਹਦੇ ਤੇ ਪਿਛਲੇ 10 ਸਾਲਾਂ 'ਚ অলਮੋਸਟ 10 ਪਰਚੇ ਦੱਚੇ ਜ ਇਲੀਗਲ ਸਟਰਕਚਰ ਨੂੰ ਅੱਜ ਐਡਮਿਨਿਸਟ੍ਰੇਸ਼ਨ ਦੇ ਆਰਡਰ ਨਾਲ ਡਿਮੋਲਿਸ਼ ਕੀਤਾ ਗਿਆ ਹੈ। ਇਸ ਤੋਂ ਇਲਾਵਾ ਸਾਰੇ ਚੈਰੈਸਟ ਪਈ ਹੋਈ ਹੈ ਉਹਨਾਂ ਸਾਰਿਆਂ ਦੇ ਚਲਾਨ ਪੇਸ਼ ਹੋਏ ਹੋਏ ਹੈ ਅੰਡਰ ਟ੍ਰਾਇਲ ਨੇ ਉਹਨਾਂ ਚ ਕੋਰਟ ਚ ਕੇਸ ਚੱਲ ਰਹੇ ਬਟ ਜਿਹੜਾ ਇਲੀਗਲ ਸਟਰਕਚਰ ਹੈ ਇਹਨੂੰ ਅੱਜ ਡਿਮੋਲਿਸ਼ਨ ਕਰਨ ਦੇ ਆਰਡਰ ਸੀਗੇ ਉਹਨਾਂ ਨੂੰ ਅਸੀਂ ਡਿਮੋਲਿਸ਼ ਪੁਲਿਸ ਪ੍ਰੋਟੈਕਸ਼ਨ ਦੇ ਅੰਦਰ ਕੀਤਾ ਗਿਆ ਐਸਐਸਪੀ ਸਾਹਿਬ ਜਿਸ ਤਰ੍ਹਾਂ ਇਹ ਬੜਾ ਕੰਟੀਨਿਊਸ ਪ੍ਰੋਸੈਸ ਰਹੂਗਾ ਕਿ ਕੋਈ ਵੀ ਇਹੋ ਜਿਹਾ ਇਲੀਗਲ ਜਿਹੜੀ ਵੀ ਕੰਸਟਰਕਸ਼ਨ ਹੋਵੇ ਉਹਨਾਂ ਖਿਲਾਫ ਐਕਸ਼ਨ ਲਏ ਜਾਣਗੇ ਜਿਹੜੇ ਵੀ ਕੋਈ ਡਰੱਗ ਵੇਚਣ ਵਾਲੇ